ਜਿਹੜੇ ਕਿਸਾਨਾਂ ਨੇ ਪਰਾਲੀ ਨਹੀਂ ਸਾੜੀ, ਉਹਨਾਂ ਕਿਸਾਨਾਂ ਨੂੰ ਡੀ ਸਾਹਿਬ ਨੇ ਇੱਕ ਉਹਨਾਂ ਦਾ ਸਨਮਾਨ ਸਮਾਰੋਹ, ਹੀਰੋ ਖਿਤਾਬ ਜਿਹੜਾ ਉਹਨਾਂ ਨੂੰ ਦਿੱਤਾ। ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਹੈ। ਦੇਖਣ ਨੂੰ ਭਾਵੇਂ ਛੋਟਾ ਲੱਗਦਾ, ਪਰ ਇਹਦਾ ਮੰਤਵ ਜਿਹੜਾ ਬਹੁਤ ਵੱਡਾ ਹੈ, ਉਹ ਬਹੁਤ ਵੱਡਾ ਅਸਰ ਪਾਊਗਾ।
ਅਸੀਂ ਚਾਹੁੰਦੇ ਹਾਂ ਕਿ ਜਿਹੜੇ
ਉਪਰਾਲਾ ਹੀ ਸਰਕਾਰ ਦਾ। ਸਰਕਾਰ ਇਸ ਤਰ੍ਹਾਂ ਉਪਰਾਲੇ ਕਰੂਗੀ ਤੇ ਸਾਡੀਆਂ ਜਿਹੜੀਆਂ ਪ੍ਰੋਡਿਊਸ਼ਨ ਆ, ਉਹ ਬਹੁਤ ਜ਼ਿਆਦਾ ਘਟੂਗਾ।
ਉਹਨਾਂ ਬੀਬੀਆਂ ਨੂੰ ਵੀ ਸਨਮਾਨ ਕੀਤਾ ਜਾਵੇ।
ਤਾਂ ਜਿਹੜੀ ਫਸਲ ਬੀਜਾਂਗੇ ਡਿਉਢਾ ਹੁੰਦਾ। ਮੈਂ ਦੋ ਹਜ਼ਾਰ ਛੇ ਦਾ ਕੰਮ ਕਰ ਲਿਆ ਏ, ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦੇ ਵਿੱਚ।
ਸਾਰੇ ਪਲੀਜ਼ ਚਲੇ ਜਾਓ ਇੱਕ
ਮੇਰਾ ਕਹਿਣ ਦਾ ਭਾਵ ਵੀ ਖਾਦਾਂ ਅੱਧੀਆਂ ਹੋ ਗਈਆਂ ਹੁਣ, ਅੱਧੀਆਂ ਹੋ ਗਈਆਂ ਵਾ, ਜ਼ਹਿਰਾਂ ਮੁਕਤ ਹੋ ਗਿਆ ਮੈਂ, ਜ਼ਹਿਰ ਵੀ ਨਹੀਂ ਪੈਂਦੀ।
ਵੇਖਾ ਬਲਾਕ ਗੋਲਡਨ
ਉਪਰਾਲਾ ਹੀ ਸਰਕਾਰ ਦਾ।
ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਗਾਰਡਨਰ ਗਾਰਡਨਰ ਤਿਆਰ ਕੀਤੇ ਆ, ਉਹਨਾਂ ਬੀਬੀਆਂ ਨੂੰ ਵੀ ਸਨਮਾਨ ਕੀਤਾ ਜਾਵੇ।
ਸਰਕਾਰ ਇਸ ਤਰ੍ਹਾਂ ਉਪਰਾਲੇ ਕਰੂਗੀ ਤੇ ਸਾਡੀਆਂ ਜਿਹੜੀਆਂ ਪ੍ਰੋਡਿਊਸ਼ਨ ਆ, ਉਹ ਬਹੁਤ ਜ਼ਿਆਦਾ ਘਟੂਗਾ, ਨਹੀਂ ਤੇ ਪ੍ਰੋਡਿਊਸ਼ਨ ਬਹੁਤ ਵੱਧ ਰਿਹਾ, ਬਹੁਤ ਹਵਾ ਖਰਾਬ ਹੋ ਰਹੀ ਆ, ਵਾਤਾਵਰਨ ਖਰਾਬ ਹੋ ਰਿਹਾ ਵਾ।
ਪਲੀਜ਼ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਹੁਣ ਆਪਣੀ ਜਗ੍ਹਾ ਤੇ ਚਲੇ ਜਾਓ। ਇੱਕ ਬੱਕਰਾ
ਇਸ ਕਰਕੇ ਮੈਂ ਤੇ ਇਹੀ ਸਾਰੇ ਸਰਕਾਰ ਨੂੰ ਵੀ ਬੇਨਤੀ ਕਰੂੰਗਾ, ਵੱਧ ਚੜ੍ਹ ਕੇ ਉਪਰਾਲਾ ਕਰੇ ਅਤੇ ਕਿਸਾਨ ਵੀਰਾਂ ਨੂੰ ਇਹ ਆ ਵੀ ਵੇਖੋ ਵੇਖੀ ਨਹੀਂ, ਆਪਣਾ ਮਨ ਬਣਾ ਲੈਣਾ, ਮਨ ਬਣਾ ਕੇ ਆਪਣਾ ਵੀ ਇਹ ਜਿਹੜੀ ਮੱਲੜ ਆ ਨਾ ਵਿੱਚ ਵਿੱਚ ਅਸੀਂ ਕਰਦੇ ਆ ਤੇ ਸਾਡਾ ਝਾੜ ਝੋਨੇ ਦਾ, ਕਣਕ ਦਾ, ਜਿਹੜੀ ਫਸਲ ਬੀਜਾਂਗੇ ਡਿਉਢਾ ਹੁੰਦਾ।
ਪਲੀਜ਼ ਪਲੀਜ਼ ਤੁਸੀਂ ਚਲੇ ਜਾਓ ਆਪਣੀ ਆਪਣੀ ਜਗ੍ਹਾ ਤੇ। ਲੇਡੀਜ਼ ਪਲੀਜ਼ ਕਰ ਦਿਓ ਜੀ, ਇੱਕ ਮਿੰਟ ਇੱਕ ਮਿੰਟ ਕਰ ਦਿਓ ਜੀ,
ਮੈਂ ਦੋ ਹਜ਼ਾਰ ਛੇ ਦਾ ਕੰਮ ਕਰ ਲਿਆ ਏ, ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਇਹਦੇ ਵਿੱਚ।
ਸਾਰੇ ਪਲੀਜ਼ ਚਲੇ ਜਾਓ। ਇੱਕ ਬੱਕਰਾ
ਮੇਰਾ ਕਹਿਣ ਦਾ ਭਾਵ ਵੀ ਖਾਦਾਂ ਅੱਧੀਆਂ ਹੋ ਗਈਆਂ ਹੁਣ, ਅੱਧੀਆਂ ਹੋ ਗਈਆਂ ਵਾ, ਜ਼ਹਿਰਾਂ ਮੁਕਤ ਹੋ ਗਿਆ ਮੈਂ, ਜ਼ਹਿਰ ਵੀ ਨਹੀਂ ਪੈਂਦੀ।
ਵੇਖਾ ਬਲਾਕ ਗੋਲਿਆ ਜੀ ਲੈ ਆਓ, ਉਹਨਾਂ ਨੂੰ ਫੋਟੋ ਕਰਾ ਲਓ।
ਜੇ ਆਪਾਂ ਵਿੱਚ ਇਹਦੇ ਯੂਰੀਆ ਪਾਵਾਂਗੇ, ਦੂਜਾ ਤੀਜਾ ਪਾਵਾਂਗੇ, ਇਹਦੇ ਵਿੱਚ ਫਿਰ ਜ਼ਹਿਰਾਂ ਪੈਂਦੀਆਂ ਵਾ। ਜਦੋਂ ਆਪਾਂ ਯੂਰੀਆ ਨਹੀਂ ਪਾਉਂਦੇ, ਸਾਨੂੰ ਖਾਦਾਂ ਨਹੀਂ ਪਾਉਂਦੇ ਤੇ ਸੁੰਡੀ ਨਹੀਂ ਆਉਂਦੀ। ਜੇਕਰ ਜ਼ਹਿਰਾਂ ਯੂਰੀਆ ਪਾਵਾਂਗੇ ਤੇ ਨਾਈਟ੍ਰੋਜਨ ਪਾਵਾਂਗੇ ਤੇ ਇਹ ਸੁੰਡੀ ਆਉਂਦੀ ਆ, ਪੂਰਾ ਪੱਤਾ ਹੋ ਜਾਂਦਾ ਵਾ।
ਪਲੀਜ਼ ਆਪਣੀ ਜਗ੍ਹਾ ਤੇ ਚਲੇ ਜਾਓ।
ਇਸ ਕਰਕੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਇਹ ਖਾਦਾਂ ਤੋਂ ਪਿਛਾਂਹ ਹਟ ਕੇ ਮੱਲੜ ਵਿੱਚ ਪੈਲੀ ਦੇ ਮਿਲਾ ਕੇ ਅਤੇ ਰੂੜੀ ਘੱਟਾ ਪਾ ਕੇ ਫਸਲਾਂ ਆਪਣੀਆਂ ਤਿਆਰ ਕਰਨ। ਆਰਗੈਨਿਕ ਮੈਟਰ ਜਿਹੜਾ ਵਾ ਪੂਰਾ ਹੋ ਜਾਵੇ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪੈਂਦੀ। ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵਾਂ। ਹਰ
ਵੱਲੋਂ ਸਨਮਾਨਿਤ ਵੀ ਕੀਤਾ ਗਿਆ ਜੀ ਉਹਨਾਂ ਨੂੰ।
ਅੱਜ ਅਹ, ਸਾਡੇ ਡੀਸੀ ਸਾਹਿਬ, amritsar ਦੇ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਅਫਸਰ ਸਾਹਿਬਾਨ, ਪ੍ਰਦੂਸ਼ਣ
ਫੇਰ ਬੋਲਦਾ।
ਜਿਹੜੇ ਕਿਸਾਨ ਸਨਮਾਨ ਲੈ ਲੈਂਦੇ ਆ।
ਕੰਟਰੋਲ ਬੋਰਡ ਦੇ ਅਫਸਰ ਸਾਹਿਬ, ਸਾਰਿਆਂ ਵੱਲੋਂ ਇੱਕ ਪ੍ਰੋਗਰਾਮ ਜਿਹੜਾ, ਜਿਹੜੇ ਕਿਸਾਨਾਂ ਨੇ ਪਰਾਲੀ ਨਹੀਂ ਸਾੜੀ, ਉਹਨਾਂ ਕਿਸਾਨਾਂ ਨੂੰ ਡੀ ਸਾਹਿਬ ਨੇ ਇੱਕ ਉਹਨਾਂ ਦਾ ਸਨਮਾਨ ਸਮਾਰੋਹ, ਹੀਰੋ ਖਿਤਾਬ ਜਿਹੜਾ ਉਹਨਾਂ ਨੂੰ ਦਿੱਤਾ, ਉਹਨਾਂ ਦੀ ਮਾਈਕ ਮਤ ਵੀ ਕੀਤੀ ਹੈ। ਔਰ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਪ੍ਰੋਗਰਾਮ ਹੈ। ਦੇਖਣ ਨੂੰ ਭਾਵੇਂ ਛੋਟਾ ਲੱਗਦਾ, ਪਰ ਇਹਦਾ ਮੰਤਵ ਜਿਹੜਾ ਬਹੁਤ ਵੱਡਾ ਹੈ, ਉਹ ਬਹੁਤ ਵੱਡਾ ਅਸਰ ਪਾਊਗਾ। ਸੋ ਮੈਂ ਪਹਿਲਾਂ ਤੇ ਡੀ ਸਾਹਿਬ ਦਾ, ਸਾਰੇ ਅਫਸਰਾਂ ਦਾ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਏਡਾ ਚੰਗਾ ਪ੍ਰੋਗਰਾਮ ਜਿਹੜਾ ਕੀਤਾ। ਔਰ ਮੈਂ ਨਾਲ ਹੀ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਭ ਨੂੰ ਜਿਹੜਾ ਪਰਾਲੀ ਨੂੰ ਅੱਗ ਲਾਉਣ ਤੋਂ ਜਿਹੜਾ ਸੰਕੋਚ ਕਰਨਾ ਚਾਹੀਦਾ। ਅੱਗ ਲਾਉਣ ਨਾਲ ਸਾਡੇ ਵਾਤਾਵਰਨ ਦਾ ਜਿਹੜਾ ਬਹੁਤ ਸੱਤਿਆਨਾਸ਼ ਹੁੰਦਾ, ਬੜੀਆਂ ਬਿਮਾਰੀਆਂ ਨੂੰ ਆਪਾਂ ਆਪ ਹੀ ਜਨਮ ਦੇ ਦਿੰਦੇ ਆ।
ਉਹਦੇ ਵਾਸਤੇ ਮੈਂ ਸਭ ਨੂੰ ਅਪੀਲ ਕਰੂੰਗਾ ਕਿ ਯਾਰ ਆਪਾਂ ਇਹ ਕੰਮ ਜਿਹੜਾ ਬੰਦ ਕਰੀਏ। ਸੋ ਅੱਜ ਦਾ ਪ੍ਰੋਗਰਾਮ ਬਹੁਤ ਵਧੀਆ ਸੀਗਾ, ਚੰਗਾ ਸੀਗਾ, ਚੰਗਾ ਸੁਨੇਹਾ ਜਿਹੜਾ ਡੀ ਸਾਹਿਬ ਦੀ ਅਗਵਾਈ ਵਿੱਚ ਸਾਡੇ ਅਫਸਰਾਂ ਨੇ ਸਾਰੇ ਲੋਕਾਂ ਨੂੰ ਜਿਹੜਾ ਦਿੱਤਾ। ਬਸ ਇਹ ਇਹ ਅੱਜ ਦਾ ਸੁਨੇਹਾ ਸੀਗਾ ਕਿ ਆਪਾਂ ਪਰਾਲੀ ਨੂੰ ਜਿਹੜੀ ਉਹ ਅੱਗ ਨਹੀਂ।
ਉਪਜਾਊ ਸ਼ਕਤੀ ਵੀ ਘੱਟ ਹੈ ਜੀ ਜ਼ਮੀਨ ਦੀ ਜਿਹੜੀ।
ਨਾ ਨਾ, ਉਪਜਾਊ ਸ਼ਕਤੀ ਤੇ ਘਟਦੀ ਘਟਦੀ, ਸਾਡੇ ਸਰੀਰ ਤੇ ਕਿੰਨਾ ਅਸਰ ਪਾਉਂਦਾ ਉਹ ਧੂੰਆਂ, ਸਭ ਤੋਂ ਖਤਰਨਾਕ ਧੂੰਆਂ ਹੁੰਦਾ ਜਿਹੜਾ ਪਰਾਲੀ ਦਾ ਧੂੰਆਂ ਹੁੰਦਾ, ਸਮਝਦੇ ਕਿ ਨਹੀਂ ਗੱਲ? ਸਾਡੇ ਰੁੱਖ ਸੜ ਜਾਂਦੇ ਆ, ਬਹੁਤ ਕੁਝ, ਬਹੁਤ ਬਹੁਤ ਹੀ ਨੁਕਸਾਨ ਹੀ ਨੁਕਸਾਨ ਆ, ਫਾਇਦਾ ਕੋਈ ਨਹੀਂ ਹੈਗਾ। ਸੋ ਇਸ ਕਰਕੇ ਮਤਲਬ ਕਿਸਾਨ ਇਹਨੂੰ ਸਾੜ ਨਾ, ਸਰਕਾਰ ਨੇ ਬੜੀਆਂ ਸਬਸਿਡੀਆਂ ਦਿੱਤੀਆਂ, ਬੜੇ ਸੰਦ ਦਿੱਤੇ ਆ, ਬਹੁਤ ਕੁਝ ਕਰ ਰਹੀ ਸਰਕਾਰ। ਸੋ ਇਸ ਕਰਕੇ ਆਪਾਂ ਨੂੰ ਸਰਕਾਰ ਦਾ ਸਹਿਯੋਗ ਕਰਨਾ ਚਾਹੀਦਾ, ਆਪਣੇ ਆਪ ਦਾ ਸਹਿਯੋਗ ਕਰਨਾ ਚਾਹੀਦਾ। ਇਹ ਇਹ ਆਪਣਾ ਸਾਡਾ ਆਪਣਾ ਫਰਜ਼ ਹੈ ਕਿ ਆਪਾਂ ਆਪਣੇ ਵਾਤਾਵਰਣ ਨੂੰ ਠੀਕ ਰੱਖੀਏ।
ਬਹੁਤ ਵੱਡੀ ਗਿਣਤੀ ਵਿੱਚ ਕਿਸਾਨ ਲਗਾਤਾਰ ਇਹ ਜਿਹੜੇ ਕਿ ਅੱਗ ਲਗਾਉਂਦੇ ਹੋਏ ਦਿਖਾਈ ਦਿੱਤੇ ਸੀ ਇਸ ਸੀਜ਼ਨ ਵਿੱਚ।
ਸਰ, ਪੰਜਾਬ ਸਰਕਾਰ ਕੀ
ਪਰਚੇ ਵੀ ਹੋਏ, ਪਰਚੇ ਵੀ ਹੋਏ ਉਸਦੇ ਬਾਵਜੂਦ।
ਨਹੀਂ, ਆਪਾਂ ਦੇਖੋ ਦੇਖੋ ਪਿਛਲੇ ਸਾਲ ਪੰਦਰਾਂ ਸੌ ਤਿਹੱਤਰ ਸੀਗੇ, ਐਤਕਾਂ ਸਾਢੇ ਸੱਤ ਸੌ ਦੇ ਕਰੀਬ ਰਹਿ ਗਿਆ, ਅੱਧ ਤੋਂ ਵੀ ਥੱਲੇ ਆ ਗਿਆ।
ਜੀ।
ਅਗਲੀ ਵਾਰ ਆਪਾਂ ਉਪਰਾਲਾ ਕਰਾਂਗੇ ਤਾਂ ਹੋਰ ਥੱਲੇ ਆ ਜਾਊਗਾ। ਡੇ ਟੂ ਡੇ ਮਤਲਬ ਸਮੱਸਿਆ ਜਿਹੜੀ ਹੱਲ ਹੁੰਦੀ ਜਾ ਰਹੀ ਹੈ, ਕੋਈ ਗੱਲ ਨਹੀਂ ਏਡੀ ਦੀ ਗੱਲ।
ਸਰ, ਕਈ ਪਿੰਡਾਂ ਵਿੱਚ ਸ਼ਿਕਾਇਤ ਹੁੰਦੀ ਹੈ ਕਿ ਸਰਕਾਰ ਵੱਲੋਂ ਪ੍ਰੋਪਰ ਮਸ਼ੀਨਰੀ ਨਹੀਂ ਪਹੁੰਚਦੀ, ਮਜਬੂਰੀ 'ਚ ਜਿਹੜੀ ਅੱਗ ਲਾਉਣੀ ਪੈਂਦੀ ਹੈ ਜੀ।
ਮੈਨੂੰ ਲੱਗਦਾ ਵੀ ਇਹ ਕਿਤੇ ਕਿਤੇ ਇੱਕ ਦੋ ਪਰਸੈਂਟ ਭਾਵੇਂ ਕਿਤੇ ਹੋਵੇ, ਪਰ ਸਰਕਾਰ ਨੇ, ਮੈਂ ਵੀ ਐਗਰੀਕਲਚਰ ਮਿਨਿਸਟਰ ਹਾਂ, ਹਮੇਸ਼ਾ ਹੀ ਮਤਲਬ ਜਿਹੜਾ ਉਹਦਾ ਰੈਗੂਲਰ ਸਹੀ ਟਾਈਮ ਦੇ ਉੱਤੇ ਸੰਦ ਜਿਹੜੇ ਦਿੱਤੇ ਆ।
ਜੀ।
ਪਰ ਕਈ ਥਾਵਾਂ ਤੇ ਪ੍ਰੋਬਲਮ ਆ ਜਾਂਦੀ, ਜਿੱਦਾਂ ਆਪਾਂ ਪੰਚਾਇਤ ਨੂੰ ਦੇ ਦਿੰਦੇ ਆ, ਉਹ ਪਿੰਡਾਂ ਦੀ ਧੜੇਬਾਜ਼ੀ ਇਦਾਂ ਦੀ ਹੁੰਦੀ ਆ ਕਿ ਉਹ ਕਈ ਵਾਰ ਕਈ ਮਸ਼ੀਨ ਮਿਲਦੀ ਮਿਲਦੀ ਤੁਹਾਨੂੰ ਲੇਟ ਹੋ ਜਾਂਦੀ ਆ। ਸੋ ਮੈਂ ਤੇ ਕੱਲ੍ਹ ਵੀ ਐਤਕਾਂ ਵੀ ਕੀਤਾ, ਕੋਆਪਰੇਟਿਵ ਸੁਸਾਇਟੀਆਂ ਨੂੰ, ਪੰਚਾਇਤੀ ਰਾਜ ਦੇ ਸਾਡੇ ਬੀਡੀਓ ਬਲਾਕ ਜਿਹੜੇ ਆ, ਖੇਤੀਬਾੜੀ ਦੇ ਜਿਹੜੇ ਬਲਾਕ ਆ, ਉਹਨਾਂ ਦੇ ਰਾਹੀਂ ਵੀ ਅਸੀਂ ਕਰਦੇ ਆ ਕਿ ਕੋਈ ਪਿੰਡਾਂ ਦੇ ਵਿੱਚ ਜਿਹੜਾ ਸੰਦ ਦਿੰਦੇ ਆ, ਉਹ ਇਦਾਂ ਧੜੇਬੰਦੀ ਕਰਕੇ ਕਿ ਉਹ ਨਾ ਮਿਲੇ ਤਾਂ ਉੱਥੋਂ ਲੈ ਸਕਦਾ। ਸਰਕਾਰ ਹਰ ਤਰ੍ਹਾਂ ਦਾ ਮਤਲਬ ਸਹਿਯੋਗ ਕਰ ਰਹੀ।
ਸਰ, ਇੱਕ ਛੋਟਾ ਜਿਹਾ ਸਵਾਲ ਹੋਰ ਹੈ ਕਿ ਡੱਲੇਵਾਲ ਸਾਹਿਬ ਜੋ ਲਗਾਤਾਰ ਜਿਹੜੇ ਉੱਥੇ ਭੁੱਖ ਹੜਤਾਲ ਤੇ ਬੈਠੇ ਹੋਏ ਆ, ਪਰ ਸੈਂਟਰ ਸਰਕਾਰ ਜਿਹੜੀ ਹੈ ਕੋਈ ਅਸਰ ਨਹੀਂ ਉਹਦੇ ਤੇ ਹੋ ਰਿਹਾ ਜੀ?
ਨਹੀਂ ਨਹੀਂ, ਕੇਂਦਰ ਸਰਕਾਰ ਦਾ ਉਹ ਗਲਤ ਹੈ, ਅਸੀਂ ਤੇ ਪੰਜਾਬ ਸਰਕਾਰ ਦੇ ਨਾਲ ਆ, ਅਸੀਂ ਤੇ ਕਿਸਾਨਾਂ ਦੇ ਨਾਲ ਖੜੇ ਆ। ਔਰ ਮੈਂ ਤਾਂ ਕੇਂਦਰ ਸਰਕਾਰ ਨੂੰ, ਬੀਜੇਪੀ ਨੂੰ, ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਕਹੂੰਗਾ ਕਿ ਉਹ ਕਿਸਾਨਾਂ ਦਾ ਮਸਲਾ ਜਿਹੜਾ, ਮਸਲੇ ਜਿਹੜੇ ਹੱਲ ਕਰਨ ਤੇ ਡੱਲੇਵਾਲ ਸਾਹਿਬ ਦੀ ਸਿਹਤ ਜਿਹੜੀ ਦਿਨ ਬ ਦਿਨ ਖਰਾਬ ਹੋ ਰਹੀ ਹੈ, ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਜ਼ਿੰਦਗੀ ਨੂੰ ਜਿਹੜਾ ਬਚਾਇਆ ਜਾਵੇ। ਅਸੀਂ ਸਾਰੇ ਲੋਕ ਕਿਸਾਨਾਂ ਦੀਆਂ ਮੰਗਾਂ ਦੀ ਪੁਰ- ਜ਼ੋਰ ਹਮਾਇਤ ਕਰਦੇ।
ਓਕੇ।
ਹਾਂਜੀ।
ਹਾਂਜੀ ਮੈਮ। ਮੈਮ, ਜਿਹੜਾ ਕਿ ਅੱਜ ਇੱਥੇ ਜਿਹੜਾ ਪ੍ਰਬੰਧ ਕੀਤਾ ਗਿਆ ਹੈ, ਜਿਹੜਾ ਕੈਂਪ ਕੈਂਪ ਇੱਕ ਲਗਾਇਆ ਕਿਸਾਨਾਂ ਨੂੰ ਜਿਵੇਂ ਸਨਮਾਨਿਤ ਕੀਤਾ ਗਿਆ ਜਿਨ੍ਹਾਂ ਪਰਾਲੀ ਨਹੀਂ ਸਾੜੀ, ਤੇ ਇਹ ਕਿਵੇਂ ਦੇਖਦੇ ਹੋ ਕਿ ਜਿਵੇਂ ਅੱਗੇ ਤੋਂ ਕਿਸਾਨ ਜਿਹੜਾ ਅਜਿਹਾ ਨਾ ਕਰਨ, ਕੀ ਪ੍ਰਬੰਧ ਜਿਹੜੇ ਕੀਤੇ ਜਾ ਰਹੇ ਪ੍ਰਸ਼ਾਸਨ ਵੱਲੋਂ?
ਇਸ ਵਾਰੀ ਜੋ ਹੈ ਸਾਡੀ ਫਾਇਰ ਦੇ ਜਿਹੜੇ ਇਨਸੀਡੈਂਟਸ ਹੈਗੇ ਆ, ਕਾਫੀ ਘਟੇ ਹੈਗੇ ਆ। ਤਿਰਵੰਜਾ ਪਰਸੈਂਟ ਦੀ ਸਾਡੀ ਘਾਟ ਹੋਈ ਹੈ ਲਾਸਟ ਈਅਰ ਨਾਲੋਂ। ਨਾਲੇ ਇਸ ਸਾਲ ਅਸੀਂ ਕਾਲ ਸੈਂਟਰ ਸੈਟਅਪ ਕੀਤਾ ਸੀਗਾ ਕਿ ਮਸ਼ੀਨਰੀ ਜਿਹੜੀ ਹੈ ਹਰੇਕ ਨੂੰ ਪਹੁੰਚ ਸਕੇ।
ਅ, ਅਸੀਂ ਐਕਚੁਅਲੀ ਇਹ ਵੀ ਟਰਾਈ ਕਰ ਰਹੇ ਸੀਗੇ ਕਿ ਕਾਫੀ ਫਾਰਮਰਸ ਚਾਹੁੰਦੇ ਕਿ ਐਕਸ ਸੀਟੂ, ਜਿਹਦਾ ਮਤਲਬ ਹੈ ਕਿ ਬੇਲਰ ਰਾਹੀਂ ਉਹਨਾਂ ਦੀ ਜਿਹੜੀ ਜਿਹੜੇ ਖੇਤ ਨੇ ਉਹ ਖਾਲੀ ਕੀਤੇ ਜਾਣ, ਬਟ ਜਿਹੜੀ ਇਨ ਸੀਟੂ ਹੈ ਉਹਦੇ ਨਾਲ ਪਰਾਲੀ ਰਲ ਜਾਂਦੀ ਹੈ ਵਿੱਚ ਖੇਤ ਦੇ ਵਿੱਚ ਤੇ ਉਹਦੀ ਜਿਹੜੀ ਉਪਜਾਊ ਸ਼ਕਤੀ ਹੈ ਉਹ ਵੀ ਵੱਧਦੀ ਹੈ ਖੇਤਾਂ ਦੇ ਵਿੱਚ। ਲੇਕਿਨ ਕੁਝ ਕਿਸਾਨ ਜਿਹੜੇ ਸਾਡੇ ਛੋਟੇ ਕਿਸਾਨ ਸੀਗੇ, ਢਾਈ ਏਕੜ ਤੋਂ ਘੱਟ ਉਹਨਾਂ ਕੋਲ ਜ਼ਮੀਨ ਸੀਗੀ, ਉਹਨਾਂ ਨੂੰ ਇਹ ਲ- ਮਹਿਸੂਸ ਹੁੰਦਾ ਸੀਗਾ ਕਿ ਸਾਡੇ ਕੋਲ ਜਿਹੜੇ ਵੱਡੇ ਸੰਦ ਹੈ ਉਹਨੂੰ ਖਿੱਚਣ ਲਈ ਜਿਹੜੇ ਟਰੈਕਟਰ ਹੈਗੇ ਆ, ਉਹਨਾਂ ਦਾ ਜਿਹੜੀ ਤੇਲ ਦੀ ਖਪਤ ਹੈ ਜਾਂ ਹੋਰ ਵੀ ਇੱਦਾਂ ਦੀ ਜਿਹੜੇ ਅ, ਸਾਡੇ ਕੋਸਟ ਹੈਗੇ ਆ ਉਹ ਕਾਫੀ ਪੈ ਜਾਂਦੇ ਹੈਗੇ ਆ, ਬਟ ਅਸੀਂ ਕਰਨਾ ਚਾਹੁੰਦੇ ਹਾਂ ਕਿ ਪਰਾਲੀ ਵਿੱਚ ਰਲਾਈਏ। ਉਹਨਾਂ ਨੂੰ ਅਸੀਂ ਸੌ ਇੱਦਾਂ ਦੇ ਅ, ਮਾਨਯੋਗ ਸੀ ਐਮ ਸਾਹਿਬ ਦੀ ਅਗਵਾਈ ਹੇਠ ਅਸੀਂ ਇਹ ਆਈਡੀਆ ਫਲੋਟ ਕੀਤਾ ਕਿ ਸੌ ਇੱਦਾਂ ਦੇ ਛੋਟੇ ਤੇ ਮਾਰਜਨਲ ਕਿਸਾਨਾਂ ਨੂੰ ਅਸੀਂ ਇਹ ਹੈਲਪ ਮੁਹੱਈਆ ਕਰਾਈਏ ਕਿ ਪਰ ਏਕੜ ਅਸੀਂ ਫਿਰ ਉਹਨਾਂ ਨੂੰ ਅ, ਜੋ ਉਹਨਾਂ ਦੀ ਖਪਤ ਤੇ ਪੈਸਾ ਆਇਆ ਹੈਗਾ ਹੈ ਤੇਲ ਦਾ ਜਾਂ ਉਹਦਾ ਉਹਦਾ ਅਸੀਂ ਵੈਰੀਫਿਕੇਸ਼ਨ ਕਰਨ ਉਪਰੰਤ ਉਹਨਾਂ ਨੂੰ ਅੱਜ ਚੈੱਕਸ ਵੀ ਦਿੱਤੇ ਹੈਗੇ ਆ ਤੇ ਅ, ਉਹਨਾਂ ਨੂੰ ਹੀਰੋ ਸਨਮਾਨ, ਹੀਰੋ ਕਿਸਾਨ ਸਨਮਾਨ ਵੀ ਦਿੱਤਾ ਹੈਗਾ ਹੈ। ਸੋ ਇਹਨਾਂ ਨੇ ਅੱਜ ਜਿੱਦਾਂ ਸਾਰਿਆਂ ਨੇ ਇੱਕ ਅ, ਇੱਕ ਤਰ੍ਹਾਂ ਪਲੈਜ ਵੀ ਇਹ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਨਹੀਂ ਸਾੜਨੀ ਹੈਗੀ ਹੈ। ਤੇ ਮੈਨੂੰ ਲੱਗਦਾ ਕਿ ਜੇ ਜਦੋਂ ਆਪਾਂ ਕਿਸਾਨਾਂ ਨਾਲ ਆਪਣੇ ਬਾਤਚੀਤ ਕਰਦੇ ਰਹਿੰਦੇ ਤਾਂ ਸਾਨੂੰ ਫੀਡਬੈਕ ਮਿਲਦਾ ਰਹਿੰਦਾ ਕਿ ਹੋਰ ਅਸੀਂ ਕਿਸ ਤਰੀਕੇ ਨਾਲ ਇਹਨੂੰ ਬਿਹਤਰ ਕਰ ਸਕਦੇ ਹਾਂ। ਤਾਂ ਕਾਫੀ ਫਰਕ ਪਿਆ ਹੈਗਾ ਅ, ਪਿਛਲੇ ਸਾਲਾਂ ਤੋਂ, ਤੁਸੀਂ ਦੇਖ ਸਕਦੇ ਹੋ। ਤੇ ਅ, ਇਸ ਵਾਰੀ ਪੈਂਹਠ ਪਰਸੈਂਟ ਦੇ ਕਰੀਬ ਇਨ ਸੀਟੂ ਮੈਨੇਜਮੈਂਟ ਹੋਈ ਹੈ amritsar ਦੇ ਵਿੱਚ, ਜੋ ਕਿ ਕਾਫੀ ਅ, ਵੱਧ ਕੇ ਹੈ। ਲਾਸਟ ਈਅਰ ਅਰਾਊਂਡ ਅਠਤਾਲੀ ਪਰਸੈਂਟ ਦੇ ਕਰੀਬ ਹੋਈ ਸੀਗੀ, ਇਸ ਵਾਰੀ ਕਾਫੀ ਹੋਈ ਹੈਗੀ ਹੈ। ਸੋ ਅਸੀਂ ਇਹੀ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਅ, ਜਿਹੜੀ ਇਹ ਪ੍ਰਕਿਰਿਆ ਹੈਗੀ ਹੈ ਉਹ ਅਡਾਪਟ ਹੋਵੇ, ਕਿਸਾਨਾਂ ਨੂੰ ਉਹਦਾ ਲਾਭ ਵੀ ਮਿਲੇ। ਇਸ ਤੋਂ ਇਲਾਵਾ ਅਸੀਂ ਇਹ ਵੀ ਚਾਹ ਰਹੇ ਹਾਂ ਕਿ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਅਸੀਂ ਧਿਆਨ ਦੇਈਏ। ਅਸੀਂ ਕੁਝ ਲੇਡੀਜ਼ ਨੂੰ ਫੁੱਲਾਂ ਦੀ ਕਾਸ਼ਤ ਦੇ ਵਿੱਚ ਟ੍ਰੇਨ ਕੀਤਾ ਹੈ, ਸੈਲਫ ਹੈਲਪ ਗਰੁੱਪਸ ਨੂੰ। ਸੋ ਅਸੀਂ ਇਹ ਇਹ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੰਚਾਇਤੀ ਜ਼ਮੀਨ ਹੈ, ਸੈਲਫ ਹੈਲਪ ਗਰੁੱਪਸ ਦੇ ਰਾਹੀਂ ਉੱਥੇ ਫੁੱਲਾਂ ਦੀ ਕਾਸ਼ਤ ਕਰਾਈ ਜਾਵੇ, ਜਿਹੜੇ ਕਿ ਫੁੱਲਾਂ ਦੀ ਕਾਸ਼ਤ ਐਜ਼ ਅ ਫਾਰਮਰ ਨਹੀਂ ਕਰਨਾ ਚਾਹੁੰਦੇ ਲੇਕਿਨ ਐਜ਼ ਅ ਸਰਵਿਸ ਦੇਣਾ ਚਾਹੁੰਦੇ ਹੈ ਗਾਰਡਨਰ ਦੇ ਰਾਹੀਂ ਜਾਂ ਲੈਂਡਸਕੇਪਿੰਗ ਸਕਿੱਲਸ ਰਾਹੀਂ, ਕਿਉਂਕਿ ਅ, amritsar ਦੇ ਵਿੱਚ ਕਾਫੀ ਟੂਰਿਜ਼ਮ ਦਾ ਹੈਗਾ ਹੈ ਸਕੋਪ, ਕਾਫੀ ਹੋਟਲਸ ਵੀ ਇੱਥੇ ਹੈਗੀ ਹੈ, ਲੈਂਡਸਕੇਪਿੰਗ ਵੀ ਕਾਫੀ ਲੋੜ ਹੁੰਦੀ ਹੈ। ਸੋ ਅਸੀਂ ਉਹਨਾਂ ਨੂੰ ਉਹ ਟ੍ਰੇਨਿੰਗ ਵੀ ਦਿੱਤੀ ਹੈਗੀ ਹੈ। ਸੋ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਸਾਡੇ ਅ, ਇੱਥੇ ਯੂਥ ਹੈਗੀ ਹੈ ਅ, ਜਾਂ ਜੋ ਵੀ ਆਪਣਾ ਵੱਧ ਤੋਂ ਵੱਧ ਕੈਪੇਬਿਲਿਟੀ ਦੇ ਅਨੁਸਾਰ ਕਰ ਸਕਦੇ, ਅਸੀਂ ਉਹਨਾਂ ਨੂੰ ਇੱਦਾਂ ਦਾ ਵਾਤਾਵਰਣ ਤੇ ਮਾਹੌਲ ਦੇਈਏ, ਟ੍ਰੇਨਿੰਗ ਦੇਈਏ, ਸਕਿੱਲ ਦੇਈਏ ਕਿ ਉਹ ਆਪਣੇ ਆਪ ਦੀ ਜਿਹੜੀ ਕੈਪੇਬਿਲਿਟੀ, ਜਿਹੜੀ ਸ਼ਮਤਾ, ਉਹ ਵੱਧ ਤੋਂ ਵੱਧ ਅੱਗੇ ਉਹ ਉਹ ਹੁਨਰ ਆ ਸਕੇ ਤੇ ਉਹਨਾਂ ਨੂੰ ਉਹਨਾਂ ਦਾ ਉਹਨਾਂ ਦੇ ਬੱਚਿਆਂ ਦੇ ਭਵਿੱਖ ਲਈ ਅ, ਫਾਇਦਾ ਹੋ ਸਕੇ।
ਮੈਮ, ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਜ਼ਿਲ੍ਹਾ ਪੱਧਰ ਤੇ ਤਾਂ ਅਜਿਹੇ ਸਮਾਗਮ ਹੁੰਦੇ ਰਹਿੰਦੇ ਨੇ, ਪਰ ਜਿਹੜੇ ਪਿੰਡ ਦੇ ਸਰਪੰਚ ਜਾਂ ਪੰਚਾਇਤ, ਉਹਨਾਂ ਦਾ ਕਹਿਣਾ ਕਿ ਪੇਂਡੂ ਪੱਧਰ ਤੇ ਵੀ ਅਜਿਹੇ ਸਮਾਗਮ ਹੋਣੇ ਚਾਹੀਦੇ ਤਾਂ- ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਨੂੰ ਜਾਗਰੂਕ।
ਐਕਚੁਅਲੀ ਇਹ ਇਹ ਅਸੀਂ ਸੌ ਜਿਹੜੇ ਫਾਰਮਰ ਪੂਰੇ ਜ਼ਿਲ੍ਹੇ ਦੇ ਚੂਜ਼ ਕੀਤੇ ਹੈਗੇ ਹੈ ਤੇ ਇਹ ਸਮਾਗਮ ਸਿਰਫ ਸਰਟੀਫਿਕੇਟ ਦੇਣ ਦਾ ਨਹੀਂ ਸੀਗਾ। ਜਿੱਦਾਂ ਮੈਂ ਦੱਸਿਆ, ਅਸੀਂ ਉਹਨਾਂ ਨੂੰ ਮੋਨੀਟਰੀ ਹੈਲਪ ਤੇ ਬੈਨੀਫਿਟ ਹੈਲਪ ਵੀ ਕੀਤੀ ਹੈਗੀ, ਫਾਈਨੈਂਸ਼ੀਅਲ ਹੈਲਪ ਵੀ ਕੀਤੀ ਹੈਗੀ ਹੈ ਤੇ ਇਹ ਪਹਿਲੀ ਵਾਰੀ ਹੋ ਰਿਹਾ ਹੈ ਅ, ਕਿਸੇ ਵੀ ਜ਼ਿਲ੍ਹੇ ਦੇ ਵਿੱਚ। ਸੈਕੰਡਲੀ, ਅਸੀਂ ਇਨਫੈਕਟ ਹੁਣ ਜਦੋਂ ਹੁਣ ਸਾਡੇ ਸਰਪੰਚ ਅ, ਆਏ ਹੈਗੇ ਹੈ, ਜਦੋਂ ਇਹ ਸੀਜ਼ਨ ਚੱਲਦਾ ਸੀਗਾ, ਅਸੀਂ ਉਹਨਾਂ ਦੀ ਕਾਫੀ ਵੀ ਮਦਦ ਲਿੱਤੀ ਸੀਗੀ, ਜਿਹੜੇ ਨਵੇਂ ਚੁਣੇ ਸਰਪੰਚ ਸੀਗੇ, ਕਿ ਤੇ ਅਸੀਂ ਇਹਨਾਂ ਦੀ ਟ੍ਰੇਨਿੰਗ ਵੀ, ਜਿਹੜੀ ਸਪੈਸ਼ਲੀ ਵਿਮਨ ਸਰਪੰਚ ਆਈ ਹੈਗੀ ਆ, ਅਸੀਂ ਸਪੈਸ਼ਲੀ ਟ੍ਰੇਨਿੰਗ ਵੀ ਕਰਾ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਮਸ਼ੀਨਰੀ ਹੈ ਪੰਚਾਇਤ ਵੀ ਲੈ ਸਕਦੀਆਂ ਨੇ, ਉਹਦੇ ਤੇ ਪ੍ਰੋਪਰ ਸਬਸਿਡੀ ਹੈ, ਅੱਸੀ ਪਰਸੈਂਟ ਦੀ ਸਬਸਿਡੀ ਹੈ। ਸੋ ਅਸੀਂ ਰੈਦਰ ਪੰਚਾਇਤ ਇੱਕ ਬਹੁਤ ਹੀ ਇੰਪੋਰਟੈਂਟ ਤੇ ਬਹੁਤ ਜ਼ਰੂਰੀ ਇੱਕ ਜ਼ਰੀਆ ਹੈ ਜਿਹਦੇ ਨਾਲ ਇਹ ਪ੍ਰੋਬਲਮ ਦਾ ਹੱਲ ਹੋ ਸਕਦਾ ਹੈ। ਸੋ ਅਸੀਂ ਉਸ ਚੀਜ਼ ਨੂੰ ਜ਼ਰੂਰ ਉਹਨਾਂ ਥਰੂ ਕਰਾ ਰਹੇ ਹਾਂ।